ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਵਿਸਾਖੀ ਦੇ ਸਾਰਿਆਂ ਨੂੰ ਮੇਰੇ ਵੱਲ ਤੇ ਲੱਖ ਲੱਖ ਵਧਾਈਆਂ ਜੀ। ਸੋ ਅੱਜ ਅਸੀਂ ਚੱਲੇ ਆ ਜੀ ਕੀਰਤਪੁਰ ਸਾਹਿਬ, ਪਹਿਲੇ ਤਾਂ ਮੱਥਾ ਟੇਕਣਾ। ਸੋ ਉਸ ਤੋਂ ਬਾਅਦ ਜੀ ਸਾਡੇ ਪਿੰਡ ਦੇ ਸੁੱਖਾ ਵੀਰ ਸਾਡਾ ਖੇਤੀਬਾੜੀ ਮਹਿਕਮੇ 'ਚ ਹੈ, ਉਹ ਉੱਥੇ ਰਹਿੰਦੇ ਆ ਜੀ, ਉਹਨੀ ਲਾਣੀ ਆ ਛਬੀਲ। ਸੋ ਆਓ ਚੱਲਦੇ ਹਾਂ ਜੀ ਫਿਰ ਉੱਥੇ ਨੂੰ ਕੀਰਤਪੁਰ ਸਾਹਿਬ, ਤੁਹਾਨੂੰ ਸਿੱਧੇ ਛਬੀਲ ਪਰ ਮਿਲਾਂਗੇ ਜੀ।
ਦਰ ਦੀ ਸੁੱਖ ਸ਼ਾਂਤੀ ਵਾਸਤੇ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀਰ ਜੀ, ਬਹੁਤ ਸਾਰਾ ਮਾਣ।
Hello guys, welcome to my new vlog. ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵਿਸਾਖੀ ਤੇ ਲੰਗਰ ਲਾਇਆ ਹੋਇਆ ਹੈ। ਇਹ ਆ parminder vlogger ਸਾਹਿਬ। ਚਲੋ ਅੱਗੇ ਲੈ ਕੇ ਚੱਲਦੇ ਹਾਂ। ਆ ਦੇਖੋ ਜੀ। ਮਹਾਨ ਸੇਵਾਦਾਰ ਪ੍ਰਿਤਪਾਲ ਸਿੰਘ। Parminder ਸਾਹਿਬ ਬਲੌਗਰ, ਆ ਸੋਨੀ ਚਾਚੂ, ਆ ਇੱਕ ਹੈਗਾ ਇਹ ਵੀ। ਆ ਲੋ, ਕਰੋ ਅੱਗੇ ਦੇ। ਇਹ ਪਾਣਾ।
ਲਓ ਬਈ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭਾਜੀ।
ਹਾਂਜੀ
ਟਰੱਕ ਵਾਲੇ ਵੀਰਾਂ ਨੂੰ ਬੇਨਤੀ ਹੈ,
ਉਹ ਪੁੱਤ ਇੱਦਾਂ ਦੋ ਦੇ ਜੀਪ ਖੜੀ, ਉਹ ਜੀਪ ਖੜੀ ਆ।
ਲਓ ਬਈ, ਕੀਰਤਪੁਰ ਸਾਹਿਬ। ਸਾਡੇ ਭਤੀਜੇ ਨੇ ਲਾਈ ਵੀ ਸੇਲ। ਇਹ ਭਾਜੀ ਦਾ ਮੁੰਡਾ ਹੈ ਜੀ। ਜੱਗੀ।
ਗੱਜ ਵੱਜ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨੂੰ ਭਾਵ।
ਜੱਗੀ ਭਾਜੀ।
ਸਤਿ ਸ੍ਰੀ ਅਕਾਲ।
ਠੰਡੀ ਮਿੱਠੀ ਛਬੀਲ ਦਾ ਛਬੀਲ।
ਰਸ਼ ਪੂਰਾ ਅੱਜ ਵਿਸਾਖੀ ਵਾਲਾ ਦਿਨ ਜੀ। ਗੁਰਵੀਰ। ਲਓ ਬਈ, ਪੂਰਾ ਰਸ਼ ਵਿਸਾਖੀ ਵਾਲਾ ਦਿਨ। ਲਓ ਬਈ, ਪੂਰਾ ਰਸ਼ ਵਿਸਾਖੀ ਵਾਲਾ ਦਿਨ। ਰਸ਼ ਵਾਧੂ ਹੈ ਜੀ, ਵਾਧੂ ਰਸ਼ ਵਿਸਾਖੀ ਵਾਲਾ ਦਿਨ। ਲਓ ਬਈ, ਕੰਮ ਚੱਲਦਾ ਜੀ ਜੋਰਾਂ ਸ਼ੋਰਾਂ ਤੇ। ਸਾਡਾ ਛੋਟਾ ਵੀਰ ਸੇਵਾ ਬੈਠ ਕੇ ਨਿਭਾ ਰਿਹਾ।
ਆਓ ਜੀ ਆਓ, ਠੰਡੀ ਮਿੱਠੀ ਛਬੀਲ, ਮੇਰਾ ਵੀ ਛਕ ਕੇ ਜਾਓ।
72 ਵਾਲੇ। ਸਾਡੇ ਮਾਣਕ ਭਾਜੀ, ਮਾਣਕ ਭਾਜੀ ਸਾਡੇ। ਸੁੱਖਾ ਭਾਜੀ।
ਆਓ ਜੀ ਆਓ, ਠੰਡੀ ਮਿੱਠੀ ਛਬੀਲ ਪੀ ਕੇ ਜਾਓ ਜੀ, ਆਓ ਜੀ, ਆਓ।
ਵਾਲੇ।
ਦੂਸਰਾ ਗਲਾਸ ਸੇਵਾਦਾਰਾਂ ਨੂੰ ਦਿੱਤਾ ਜਾਣਾ। ਵੀਰ ਜੀ, ਸੜਕ ਉੱਤੇ ਖੜ੍ਹੇ ਨੂੰ ਟਰੈਕਟਰ।
ਇਹ ਛਬੀਲ ਹੈ, ਛਬੀਲ। ਸੁੱਖਾ ਭਾਈ ਸਾਡਾ।
ਵਾਹ ਜੀ ਵਾਹ, ਫੁੱਲ ਰਸ਼ ਵਿਸਾਖੀ ਵਾਲੇ ਦਿਨ ਜੀ, ਫੁੱਲ ਰਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ, ਸਾਰੇ
ਗੁਰਵੀਰ ਸਿੰਘ।
ਭਾਈ, hashtag vlog.
Hashtag vlog. ਪੂਰੀ ਸੇਵਾ, ਪੂਰੀ ਸੇਵਾ।
ਕੀ ਕਰੀਏ ਨੇ?
ਸਾਡੇ ਜੱਗੀ ਭਾਜੀ ਤੇ ਮਾਣਕ।
ਆਇਓ ਜੀ ਆਇਓ, ਠੰਡੀ ਮਿੱਠੀ ਜ਼ਮੀਨ, ਮੇਰਾ ਵੀ ਸਾਥ ਲਾਓ।
ਮਾਣਕ ਭਾਜੀ, ਜੱਗੀ ਸੇਵਾ ਨਿਭਾ ਰਹੇ ਨੇ। ਚੱਲਦਾ?
ਵਧੀਆ।
ਵਧੀਆ, ਵਧੀਆ। ਮੁੱਖ ਸੇਵਾਦਾਰ, ਮੁੱਖ ਸੇਵਾਦਾਰ ਦੋਹੇ।
ਪਿਓ ਮਿਲ ਜੇ ਕਲਗੀਧਰ ਵਰਗਾ, ਮਾਤਾ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਵਧੀਆ, ਵਧੀਆ। ਗੁਰਵੀਰ ਸਿੰਘ। ਚਲੋ ਜੀ, ਪੂਰੀ ਸੇਵਾ ਪਰ ਸੇਵਾ, ਸੇਵਾ, ਸੇਵਾ।
ਆ ਜਾਓ ਜੀ, ਆ ਜਾਓ। ਮੇਰਾ ਵੀ ਸਾਥ ਤੇ ਜਾਓ।
ਪਾਪੀ ਹੋ ਜਾਓ ਰੈਡੀ।